ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel realtor J J Sandhu ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰਾ ਨਾਮ ਜੇਜੇ ਸੰਧੂ ਆ ਤੇ ਮੈਂ ਕੈਲੀਫੋਰਨੀਆ ਵਿੱਚ ਲਾਇਸੈਂਸ ਪ੍ਰਾਪਤ ਰੀਅਲ ਅਸਟੇਟ ਏਜੰਟ ਆ, ਤੇ ਵੀਡੀਓ ਬਣਾਉਂਦੇ ਸਮੇਂ ਮੈਂ ਕੈਲੀਫੋਰਨੀਆ ਵਿੱਚ ਟੈਕਸ ਤਿਆਰ ਕਰਨ ਵਜੋਂ ਵੀ ਅਤੇ ਨੋਟਰੀ ਪਬਲਿਕ ਵਜੋਂ ਵੀ ਲਾਇਸੈਂਸ ਪ੍ਰਾਪਤ ਹਾਂ। ਅਤੇ ਜੇ ਤੁਸੀਂ ਸੋਚ ਰਹੇ ਹੋ ਤਾਂ ਹਾਂ, ਮੈਂ ਵੀਡੀਓ ਆਪਣੀ ਗੱਡੀ ਦੇ ਵਿੱਚ ਬਣਾ ਰਿਹਾ, ਕਿਉਂਕਿ ਰੀਅਲ ਅਸਟੇਟ ਏਜੰਟ ਹੋਣ ਦੇ ਕਰਕੇ ਮੇਰਾ ਜ਼ਿਆਦਾਤਰ ਸਮਾਂ ਕੰਮਾਂ ਕਾਰਾਂ ਵਿੱਚ ਜਾਂ ਸਫ਼ਰ ਦੇ ਵਿੱਚ ਲੰਘ ਜਾਂਦਾ ਆ, ਤੇ ਕਈ ਵਾਰ ਸਭ ਤੋਂ ਵਧੀਆ ਜਗ੍ਹਾ ਗੱਲ ਕਰਨ ਲਈ ਜਾਂ ਵੀਡੀਓ ਬਣਾਉਣ ਲਈ ਉਹੀ ਹੁੰਦੀ ਆ ਜਿੱਥੇ ਤੁਹਾਡੇ ਕੋਲ ਕੁਛ ਸਮਾਂ ਜਿਹੜਾ ਚੁੱਪਚਾਪ ਤਾਂ ਹੋਵੇ, ਤੇ ਅੱਜ ਮੈਨੂੰ ਉਹ ਸਮਾਂ ਮੇਰੀ ਗੱਡੀ ਦੇ ਵਿੱਚ ਮਿਲਿਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਪਲੇਲਿਸਟਾਂ ਜਿਹੜੀਆਂ ਮੇਰੇ ਚੈਨਲ ਉੱਤੇ ਭਵਿੱਖ ਵਿੱਚ ਹੋਣਗੀਆਂ ਦਾ ਇੱਕ ਛੋਟਾ ਜਿਹਾ ਜਾਇਜ਼ਾ ਦੇਣਾ ਚਾਹੁੰਦਾ ਹਾਂ। ਮੈਂ ਹਰ ਇੱਕ ਪਲੇਲਿਸਟ ਨੂੰ ਉਹਨਾਂ ਵਿਭਿੰਨ ਵਿਸ਼ਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਚੁਣਿਆ ਹੈ ਜਿਹੜੇ ਕਿ ਮੈਂ ਇਸ ਚੈਨਲ ਤੇ ਲਿਆਉਂਦਾ ਰਹਾਂਗਾ। ਹਰ ਪਲੇਲਿਸਟ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਸਜਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਜੋ ਤੁਹਾਨੂੰ ਸਿੱਖਿਆ, ਮਦਦ ਅਤੇ ਪ੍ਰੇਰਣਾ ਦਿੱਤੀ ਜਾ ਸਕੇ ਹਰ ਪਲੇਲਿਸਟ ਦੇ ਰਾਹੀਂ। ਤਾਂ ਚਲੋ ਸ਼ੁਰੂ ਕਰੀਏ ਜੀ ਅੱਜ ਦੀ ਵੀਡੀਓ। ਪਹਿਲੀ ਪਲੇਲਿਸਟ, ਚੈਨਲ ਨਵੀਕਰਨ ਅਤੇ ਉਪਲਬਧੀਆਂ। ਇਹ ਉਹਨਾਂ ਪਲੇਲਿਸਟਾਂ ਵਿੱਚੋਂ ਪਹਿਲਾ ਨਾਮ ਸੀ ਜੋ ਮੇਰੇ ਦਿਮਾਗ ਵਿੱਚ ਆਇਆ ਸੀ ਜਦੋਂ ਮੈਂ ਪਲੇਲਿਸਟਾਂ ਦੀ ਸੰਗਠਨਾ ਕਰਨੀ ਸ਼ੁਰੂ ਕੀਤੀ। ਜਿਵੇਂ ਕਿ ਤੁਹਾਨੂੰ ਨਾਮ ਦੱਸਦਾ ਹੈ, ਇੱਥੇ ਮੈਂ ਆਪਣੇ ਚੈਨਲ ਨਾਲ ਸੰਬੰਧਿਤ ਨਵੀਕਰਨ, ਕਾਮਯਾਬੀਆਂ, ਸ਼ਾਬਾਸ਼ੀਆਂ ਤੇ ਸਾਰੇ ਸਬਸਕ੍ਰਾਈਬਰਾਂ ਦਾ ਜਿਹੜਾ ਧੰਨਵਾਦ ਆ ਕਰੂੰਗਾ। ਤੁਸੀਂ ਇਸ ਨੂੰ ਇੱਕ ਭਾਈਚਾਰਕ ਸਥਾਨ ਸਮਝ ਸਕਦੇ ਹੋ ਜਿੱਥੇ ਮੈਂ ਤੁਹਾਨੂੰ ਚੈਨਲ ਦੀਆਂ ਤਾਜ਼ਾ ਖਬਰਾਂ, ਨਵੀਕਰਨ, ਕਾਮਯਾਬੀਆਂ ਬਾਰੇ ਅਗਾਂਹ ਸੂਚਿਤ ਕਰੂੰਗਾ ਤੇ ਕਰਦਾ ਰਹੂੰਗਾ। ਜੇਕਰ ਤੁਸੀਂ ਰੀਅਲ ਅਸਟੇਟ ਦੀ ਦੁਨੀਆ ਨਾਲ ਜ਼ਿਆਦਾ ਜਾਣੂ ਨਹੀਂ ਹੋ ਅਤੇ ਤਾਜ਼ਾ ਸ਼ੁਰੂਆਤ ਕਰ ਰਹੇ ਹੋ ਤਾਂ ਇਹ ਪਲੇਲਿਸਟ ਤੁਹਾਡੇ ਲਈ ਹੈ। ਇਸ ਵਿੱਚ ਸਭ ਤੋਂ ਬੁਨਿਆਦੀ ਅਤੇ ਮੁੱਖ ਵਿਸ਼ੇ ਹਨ ਜਿਵੇਂ ਸ਼ਬਦਾਵਲੀ, ਪ੍ਰਕਿਰਿਆਵਾਂ ਤੇ ਹੋਰ ਬਹੁਤ ਕੁਝ ਰੀਅਲ ਅਸਟੇਟ ਦੇ ਸੰਬੰਧੀ। ਤਾਂ ਜੇ ਤੁਸੀਂ ਸ਼ੁਰੂਆਤ ਕਰ ਰਹੇ ਹੋ, ਇਹ ਸਭ ਤੋਂ ਵਧੀਆ ਪਲੇਲਿਸਟ ਹੈ ਜਿਸ ਨਾਲ ਤੁਸੀਂ ਸਿੱਖਣਾ ਸ਼ੁਰੂ ਕਰ ਸਕਦੇ ਹੋ। ਇਸ ਨਾਲ ਤੁਹਾਡੀ ਸਮਝ ਵਧੇਗੀ ਅਤੇ ਭਵਿੱਖ ਵਿੱਚ ਅੱਗੇ ਵਧਣ ਦਾ ਭਰੋਸਾ ਮਿਲੂਗਾ ਤੁਹਾਨੂੰ ਰੀਅਲ ਅਸਟੇਟ ਦੇ ਖੇਤਰ ਦੇ ਵਿੱਚ। ਜੇਕਰ ਤੁਸੀਂ ਖਰੀਦ, ਵੇਚ ਜਾਂ ਨਿਵੇਸ਼ ਵਿੱਚ ਕਿਸੇ ਵੀ ਤਰੀਕੇ ਨਾਲ ਸ਼ਾਮਲ ਹੋ ਤਾਂ ਇਹ ਪਲੇਲਿਸਟ ਤੁਹਾਡੇ ਲਈ ਹੈ। ਇੱਥੇ ਮੈਂ ਵਿਸਤਾਰ ਨਾਲ ਖਰੀਦਣ, ਵੇਚਣ ਅਤੇ ਨਿਵੇਸ਼ ਨਾਲ ਜੁੜੀਆਂ ਸਹਾਇਕ ਸਲਾਹਾਂ ਸਾਂਝੀਆਂ ਕਰਾਂਗਾ ਤਾਂ ਜੋ ਤੁਹਾਡੇ ਲਈ ਗੱਲਾਂ ਸਪਸ਼ਟ ਹੋਣ ਅਤੇ ਤੁਸੀਂ ਸਮਝਦਾਰੀ ਨਾਲ ਫੈਸਲੇ ਲੈ ਸਕਦੇ ਹੋ ਖਰੀਦਣ, ਵੇਚਣ ਤੇ ਨਿਵੇਸ਼ ਦੇ ਸੰਬੰਧੀ।
ਇੱਕ ਗੱਲ ਜੋ ਪੂਰੀ ਤਰ੍ਹਾਂ ਸੱਚ ਹੈ, ਉਹ ਇਹ ਹੈ ਕਿ ਰੀਅਲ ਅਸਟੇਟ ਦਾ ਬਾਜ਼ਾਰ ਜਾਂ ਘਰਾਂ ਦਾ ਬਾਜ਼ਾਰ ਸਦਾ ਬਦਲਦਾ ਰਹਿੰਦਾ ਆ। ਅਰਥ ਵਿਵਸਥਾ, ਮੰਗ, ਉਤਪਾਦਨ, ਜ਼ਰੂਰਤਾਂ, ਰੁਝਾਨ ਅਤੇ ਖਬਰਾਂ ਵਗੈਰਾ ਬਹੁਤ ਸਾਰੇ ਕਾਰਨਾਂ ਦੇ ਕਰਕੇ ਜਿਹੜਾ ਘਰਾਂ ਦਾ ਬਾਜ਼ਾਰ ਜਾਂ ਰੀਅਲ ਅਸਟੇਟ ਦਾ ਬਾਜ਼ਾਰ ਪ੍ਰਭਾਵਿਤ ਹੁੰਦਾ ਆ। ਜੇ ਤੁਸੀਂ ਬਾਜ਼ਾਰ ਦੇ ਨਵੇਂ ਰੁਝਾਨਾਂ ਅਤੇ ਬਦਲਾਵਾਂ ਬਾਰੇ ਜਾਣੂ ਰਹਿਣਾ ਚਾਹੁੰਦੇ ਹੋ, ਤਾਂ ਇਹ ਪਲੇਲਿਸਟ ਤੁਹਾਡੇ ਲਈ ਵਧੀਆ ਹੈ। ਇੱਥੇ ਮੈਂ ਤਾਜ਼ਾ ਰੁਝਾਨ, ਕੀਮਤਾਂ ਦੀਆਂ ਹਲਚਲਾਂ, ਵਿਆਜ ਦਰਾਂ ਵਿੱਚ ਬਦਲਾਅ, ਸਥਾਨਕ ਘਰਾਂ ਦੀ ਜਾਣਕਾਰੀ, ਰੀਅਲ ਅਸਟੇਟ ਦੇ ਬਾਜ਼ਾਰ ਦੀ ਜਾਣਕਾਰੀ ਤੇ ਹੋਰ ਬਹੁਤ ਕੁਝ ਸਾਂਝਾ ਕਰਾਂਗਾ। ਸਾਰਾ ਕੁਝ ਜੋ ਬਾਜ਼ਾਰ ਦੇ ਉੱਤੇ ਗਹਿਰਾ ਅਸਰ ਪਾ ਰਿਹਾ ਹੈ, ਉਹ ਤੁਹਾਡੇ ਨਾਲ ਇੱਥੇ ਸਾਂਝਾ ਕਰੂੰਗਾ ਤਾਂ ਕਿ ਤੁਸੀਂ ਖਰੀਦ, ਵੇਚ ਜਾਂ ਨਿਵੇਸ਼ ਦੇ ਵਿੱਚ ਅੱਗੇ ਰਹਿ ਸਕਦੇ ਹੋ। ਜੇਕਰ ਤੁਹਾਨੂੰ ਵੀ ਘਰ, ਇਮਾਰਤਾਂ ਤੇ ਵੱਖ-ਵੱਖ ਜਗ੍ਹਾ ਵੇਖਣ ਦਾ ਸ਼ੌਂਕ ਹੈ, ਤਾਂ ਜਾਇਦਾਦ ਦਾ ਦੌਰ ਅਤੇ ਲਿਸਟਿੰਗ ਪਲੇਲਿਸਟ ਤੁਹਾਡੇ ਲਈ ਹੈ। ਇਸ ਪਲੇਲਿਸਟ ਵਿੱਚ ਮੈਂ ਘਰ, ਕਾਰੋਬਾਰ, ਰਿਹਾਇਸ਼ੀ ਇਲਾਕੇ ਅਤੇ ਵੱਖ-ਵੱਖ ਥਾਵਾਂ ਦੇ ਦਿਲਚਸਪ ਪਹਿਲੂਆਂ ਨੂੰ ਤੁਹਾਡੇ ਨਾਲ ਸਾਂਝਾ ਕਰੂੰਗਾ। ਇਹ ਸਿੱਖਿਆ ਤੇ ਪ੍ਰੇਰਣਾ ਦਾ ਮਿਸ਼ਰਣ ਆ, ਤੇ ਤੁਸੀਂ ਤਿਆਰ ਹੋ ਜਾਓ ਮੇਰੇ ਨਾਲ ਖੋਜ ਕਰਨ ਨੂੰ। ਕੀ ਤੁਸੀਂ ਵੀ ਕਦੇ ਸੋਚਿਆ ਹੈ ਕਿ ਇੱਕ ਰੀਅਲ ਅਸਟੇਟ ਏਜੰਟ ਦੀ ਜਿਹੜੀ ਅਸਲ ਜ਼ਿੰਦਗੀ ਆ, ਉਹ ਕਿਸ ਤਰ੍ਹਾਂ ਦੀ ਹੁੰਦੀ ਆ? ਰੀਅਲ ਅਸਟੇਟ ਏਜੰਟ ਦੀ ਜ਼ਿੰਦਗੀ। ਇਸ ਪਲੇਲਿਸਟ ਦੇ ਵਿੱਚ ਮੈਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜੇ ਕੁਝ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰੂੰਗਾ, ਜਿਵੇਂ ਕਿ ਲੋਕਾਂ ਨਾਲ ਮਿਲਣਾ ਜੁਲਣਾ, ਗਾਹਕਾਂ ਨਾਲ ਮਿਲਣਾ ਜੁਲਣਾ ਤੋਂ ਲੈ ਕੇ ਘਰ ਦਿਖਾਉਣ ਅਤੇ ਸਮਝੌਤਾ ਕਰਨ ਤੱਕ। ਇਹ ਸਭ ਕੁਝ ਅਸਲੀ ਅਤੇ ਬਿਨਾਂ ਕਿਸੇ ਛਲਕ ਦੇ ਤੁਹਾਨੂੰ ਦਿਖਾਊਂਗਾ ਤੇ ਤੁਸੀਂ ਜਾਣ ਸਕਦੇ ਹੋ ਕਿ ਜਿਹੜੀ ਰੀਅਲ ਅਸਟੇਟ ਏਜੰਟ ਦੀ ਜਿਹੜੀ ਜ਼ਿੰਦਗੀ ਆ, ਕਿਸ ਤਰ੍ਹਾਂ ਦੀ ਹੁੰਦੀ ਆ। ਕੁਝ ਮਜ਼ੇਦਾਰ ਦੇਖਣਾ ਚਾਹੁੰਦੇ ਹੋ ਸਮੱਗਰੀ ਸੰਬੰਧੀ, ਤਾਂ ਰੀਅਲ ਅਸਟੇਟ ਰੁਝਾਨ, ਪ੍ਰਤੀਕਿਰਿਆਵਾਂ ਅਤੇ ਵਾਇਰਲ ਸਮੱਗਰੀ ਪਲੇਲਿਸਟ ਇਸ ਵਾਸਤੇ ਹੈ। ਇੱਥੇ ਮੈਂ viral videos, trending real estate ਦੇ ਪਲ ਅਤੇ ਹੋਰ ਚੀਜ਼ਾਂ ਉੱਤੇ ਪ੍ਰਤੀਕਿਰਿਆ ਦਊਂਗਾ। ਇਹ ਇੱਕ ਹੋਰ ਆਰਾਮਦਾਇਕ ਅਤੇ ਮਜ਼ੇਦਾਰ ਸਟਾਈਲ ਵਾਲਾ ਪਲੇਲਿਸਟ ਹੈ, ਜਿੱਥੇ ਕਿ ਤੁਹਾਨੂੰ ਦੇਖਣ ਨੂੰ ਮਿਲੂਗਾ ਮੇਰੇ ਵੱਲੋਂ ਦਿੱਤੀ ਗਈ ਪ੍ਰਤੀਕਿਰਿਆ ਵੱਖ-ਵੱਖ ਵੀਡੀਓਜ਼ ਦੇ ਉੱਤੇ ਰੀਅਲ ਅਸਟੇਟ ਦੇ ਸੰਬੰਧੀ। ਇਹ ਪਲੇਲਿਸਟ ਜਿਹੜਾ ਸਿਰਫ ਸਥਾਨ ਬਾਰੇ ਹੈ। ਰਿਹਾਇਸ਼ੀ ਇਲਾਕੇ ਦਾ ਦੌਰ ਅਤੇ ਸਥਾਨਕ ਜਾਣਕਾਰੀ ਵਿੱਚ ਮੈਂ ਤੁਹਾਨੂੰ ਸਥਾਨਕ ਰਿਹਾਇਸ਼ੀ ਇਲਾਕੇ ਦੀ ਸੈਰ ਕਰਾਊਂਗਾ, ਰਿਹਾਇਸ਼ੀ ਇਲਾਕੇ, ਸਥਾਨਕ ਕਾਰੋਬਾਰ ਅਤੇ ਉੱਥੇ ਦੀ ਜੀਵਨ ਸ਼ੈਲੀ ਦੇ ਜਿਹੜੇ ਵੱਖ-ਵੱਖ ਦ੍ਰਿਸ਼ ਆ, ਤੁਹਾਨੂੰ ਦਿਖਾਵਾਂਗਾ ਇਸ ਪਲੇਲਿਸਟ ਦੇ ਵਿੱਚ।
ਮੈਨੂੰ ਹੋਰਾਂ ਤੋਂ ਸਿੱਖਣਾ ਵੀ ਵਧੀਆ ਲੱਗਦਾ ਆ। ਰੀਅਲ ਅਸਟੇਟ ਪੋਡਕਾਸਟ ਅਤੇ ਇੰਟਰਵਿਊ ਪਲੇਲਿਸਟ ਦੇ ਵਿੱਚ ਮੈਂ ਏਜੰਟਾਂ, ਕਲਾਇੰਟਾਂ ਅਤੇ ਉਦਯੋਗ ਦੇ ਮਾਹਿਰਾਂ ਨਾਲ ਗੱਲਬਾਤ ਕਰੂੰਗਾ, ਜਿੱਥੇ ਤੁਹਾਨੂੰ ਅਸਲ ਕਹਾਣੀਆਂ ਅਤੇ ਰਣਨੀਤੀਆਂ ਬਾਰੇ ਪਤਾ ਲੱਗੂਗਾ ਜੋ ਤੁਸੀਂ ਅਸਲ ਵਿੱਚ ਵਰਤ ਸਕਦੇ ਹੋ। ਉਹਨਾਂ ਦੇ ਤਜਰਬੇ, ਸਲਾਹਾਂ ਅਤੇ ਸਿੱਖਿਆਵਾਂ ਤੋਂ ਤੁਸੀਂ ਸਿੱਖ ਕੇ ਚਾਹੇ ਨਿਵੇਸ਼ ਕਰਦੇ ਹੋ, ਚਾਹੇ ਖਰੀਦਦਾਰੀ, ਚਾਹੇ ਵੇਚਦੇ ਹੋ, ਇਹਨਾਂ ਚੀਜ਼ਾਂ ਨਾਲ ਤੁਸੀਂ ਹੋਰ ਵੀ ਤਰੱਕੀ ਕਰ ਸਕਦੇ ਹੋ। ਅੱਜ ਕੱਲ੍ਹ ਇੰਟਰਨੈਟ ਉੱਤੇ ਇੰਨੀ ਜ਼ਿਆਦਾ ਜਾਣਕਾਰੀ ਹੁੰਦੀ ਆ ਜਿਸ ਨਾਲ ਸਾਨੂੰ ਵੱਡਾ ਫਾਇਦਾ ਵੀ ਮਿਲਦਾ ਆ, ਪਰ ਇੱਕ ਵੱਡੀ ਸਮੱਸਿਆ ਵੀ ਆ ਕਿ ਬਹੁਤ ਹੀ ਜ਼ਿਆਦਾ ਜਾਣਕਾਰੀ ਆ। ਮੈਂ ਤੁਹਾਨੂੰ ਸਮਝਾਉਣਾ ਕਿ ਮੇਰੇ ਕਹਿਣ ਦਾ ਕੀ ਭਾਵ ਆ। ਮੰਨ ਲਓ ਤੁਹਾਨੂੰ ਕੋਈ ਵੀ ਸਵਾਲ ਆਉਂਦਾ ਤੁਹਾਡੇ ਮਨ ਦੇ ਵਿੱਚ, ਤਾਂ ਤੁਸੀਂ ਇਹਦਾ ਉੱਤਰ ਲੱਭਣ ਦੇ ਲਈ ਇੰਟਰਨੈਟ 'ਤੇ ਜਾਂਦੇ ਆ ਜਾਂ ਸੋਸ਼ਲ ਮੀਡੀਆ 'ਤੇ ਜਾ ਕੇ ਖੋਜ ਕਰਦੇ ਆ। ਜਿੱਥੇ ਬਹੁਤ ਸਾਰੀ ਚੰਗੀ ਸਲਾਹ ਮਿਲਦੀ ਆ, ਉੱਥੇ ਇਹਦੇ ਨਾਲ ਨਾਲ ਬਹੁਤ ਸਾਰੀ ਮਾੜੀ ਸਲਾਹ ਵੀ ਆ ਇੰਟਰਨੈਟ ਤੇ ਸੋਸ਼ਲ ਮੀਡੀਆ ਦੇ ਉੱਤੇ। ਰੀਅਲ ਅਸਟੇਟ ਸਵਾਲ ਜਵਾਬ ਅਤੇ ਮਿਥਿਹਾਸ ਦੇ ਵਿੱਚ ਮੈਂ ਸਭ ਤੋਂ ਜਿਹੜੇ ਆਮ ਸਵਾਲਾਂ ਦੇ ਜਵਾਬ ਅਤੇ ਜਿਹੜਾ ਮਿਥਿਹਾਸ ਨੂੰ ਸਪਸ਼ਟ ਕਰਨਾ ਉਹਦੀ ਕੋਸ਼ਿਸ਼ ਕਰੂੰਗਾ ਤੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ ਸਿੱਧੇ ਹੀ ਮਾਹਿਰਾਂ ਨਾਲ ਗੱਲਬਾਤ ਕਰਕੇ, ਸਿੱਧਾ ਹੀ ਸੱਚ ਬਿਨਾਂ ਕਿਸੇ ਚਲਾਕੀ ਦੇ। ਜੇ ਤੁਹਾਨੂੰ ਰੀਅਲ ਅਸਟੇਟ ਦੇ ਖੇਤਰ ਵਿੱਚ ਪ੍ਰੇਰਨਾ ਚਾਹੀਦੀ ਹੈ ਤਾਂ ਰੀਅਲ ਅਸਟੇਟ ਸਫਲਤਾ ਕਹਾਣੀਆਂ ਪਲੇਲਿਸਟ ਤੁਹਾਡੇ ਵਾਸਤੇ ਹੈ। ਇੱਥੇ ਮੈਂ ਖਰੀਦਦਾਰਾਂ, ਵੇਚਣ ਵਾਲਿਆਂ ਅਤੇ ਏਜੰਟਾਂ ਦੀਆਂ ਅਸਲੀ ਕਹਾਣੀਆਂ ਸਾਂਝੀਆਂ ਕਰੂੰਗਾ, ਜਿਹੜੀਆਂ ਉਹਨਾਂ ਦੇ ਤਜਰਬੇ, ਜਿੱਤਾਂ, ਹਾਰਾਂ, ਚੁਣੌਤੀਆਂ ਤੇ ਸਿੱਖਿਆਵਾਂ ਬਾਰੇ ਜੋ ਗੱਲਾਂ ਸਾਂਝੀਆਂ ਹੋਣਗੀਆਂ, ਤਾਂ ਕਿ ਤੁਸੀਂ ਉਹਨਾਂ ਤੋਂ ਸਿੱਖ ਕੇ ਹੋਰ ਵੀ ਵਧੀਆ ਫੈਸਲੇ ਲੈ ਸਕਦੇ ਹੋ ਰੀਅਲ ਅਸਟੇਟ ਦੇ ਖੇਤਰ ਦੇ ਵਿੱਚ। ਅਤੇ ਇਸ ਵੀਡੀਓ ਵਿੱਚ ਆਖਰੀ ਪਰ ਸਭ ਤੋਂ ਆਖਰੀ ਨਹੀਂ ਪਲੇਲਿਸਟ ਰੀਅਲ ਅਸਟੇਟ ਦੇ ਸੁਝਾਅ। ਇਸ ਪਲੇਲਿਸਟ ਦੇ ਵਿੱਚ ਮੈਂ ਛੋਟੀਆਂ ਤੇ ਮਦਦਗਾਰ ਸਲਾਹਾਂ ਪੇਸ਼ ਕਰੂੰਗਾ, ਜਿਨ੍ਹਾਂ ਦੀ ਮਦਦ ਦੇ ਨਾਲ ਤੁਸੀਂ ਸਮਝਦਾਰੀ ਨਾਲ ਫੈਸਲੇ ਲੈ ਸਕਦੇ ਹੋ ਰੀਅਲ ਅਸਟੇਟ ਦੇ ਖੇਤਰ ਦੇ ਵਿੱਚ, ਤੇ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ ਚਾਹੇ ਤੁਸੀਂ ਰੀਅਲ ਅਸਟੇਟ ਜਾਂ ਜਾਇਦਾਦ ਖਰੀਦ ਰਹੇ ਹੋ, ਵੇਚ ਰਹੇ ਹੋ, ਨਿਵੇਸ਼ ਕਰ ਰਹੇ ਹੋ ਜਾਂ ਜੇ ਇਸ ਖੇਤਰ ਦੇ ਬਾਰੇ ਸਿੱਖ ਰਹੇ ਹੋ। ਤਾਂ ਜੇ ਤੁਸੀਂ ਆਪਣੀ ਰੀਅਲ ਅਸਟੇਟ ਦੀ ਯਾਤਰਾ ਸ਼ੁਰੂ ਕਰ ਰਹੇ ਹੋ ਜਾਂ ਉਦਯੋਗ ਦੀਆਂ ਤਾਜ਼ਾ ਜਾਣਕਾਰੀਆਂ ਨਾਲ ਸੰਪਰਕ ਵਿੱਚ ਰਹਿਣਾ ਚਾਹੁੰਦੇ ਹੋ, ਇਹ ਚੈਨਲ ਹਰ ਕਦਮ ਉੱਤੇ ਤੁਹਾਨੂੰ ਜਾਣਕਾਰੀ ਦੇਣ ਲਈ ਬਣਾਇਆ ਗਿਆ ਹੈ। ਤੇ ਕਈ ਵਾਰ ਤੁਹਾਨੂੰ ਕੁਝ ਵੀਡੀਓਜ਼ ਇੱਕ ਤੋਂ ਵੱਧ ਪਲੇਲਿਸਟ ਵਿੱਚ ਦੇਖਣ ਨੂੰ ਮਿਲਣਗੀਆਂ, ਤੇ ਇਹ ਹੋ ਸਕਦਾ ਆ ਕਿਉਂਕਿ ਕਈ ਵਾਰ ਜਿਹੜਾ ਕੋਈ ਵਿਸ਼ਾ ਹੁੰਦਾ ਆ ਉਹਦੇ ਵਿੱਚ ਜੋ ਜਾਣਕਾਰੀ ਆ ਉਹਦਾ ਸੰਬੰਧ ਇੱਕ ਤੋਂ ਵੱਧ ਪਲੇਲਿਸਟਾਂ ਨਾਲ ਹੋ ਸਕਦਾ ਆ।
ਤੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦਬਾਓ, ਘੰਟੀ ਮਿੱਧ ਦਿਓ ਤਾਂ ਜੋ ਤੁਸੀਂ ਕੁਝ ਵੀ ਨਾ ਗਵਾਓ ਤੇ ਨਵੀਂ ਤੋਂ ਨਵੀਂ ਵੀਡੀਓ ਜਦੋਂ ਵੀ ਆਊਗੀ ਤੁਸੀਂ ਦੇਖ ਸਕਦੇ ਹੋ। ਅਤੇ ਇੱਕ ਵਾਰ ਤੁਸੀਂ ਕਮੈਂਟ ਵਿੱਚ ਦੱਸਿਓ ਕਿ ਤੁਸੀਂ ਕਿਹੜੇ ਵਿਸ਼ੇ ਤੇ ਵੀਡੀਓ ਦੇਖਣਾ ਚਾਹੁੰਦੇ ਹੋ ਜਾਂ ਕਿਹੜਾ ਪਲੇਲਿਸਟ ਜਦੋਂ ਵੀ ਤਿਆਰ ਹੋਊਗਾ ਤੁਸੀਂ ਦੇਖੋਗੇ। ਤੇ ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ 'ਚ ਮਿਲਦਾ ਹਾਂ। ਤਦ ਤੱਕ ਤੁਸੀਂ ਆਪਣਾ ਸਾਰੇ ਖਿਆਲ ਰੱਖਿਓ ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਇਮਾਨਦਾਰੀ ਸਭ ਤੋਂ ਵਧੀਆ ਨੀਤੀ ਆ ਅਤੇ ਚੰਗਾ ਕਰੋ ਤਾਂ ਚੰਗਾ ਮਿਲੇਗਾ। ਤੇ ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ ਵਿੱਚ ਮਿਲਦਾ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।